ਆਉਣ ਵਾਲੀ ਪੰਦਰਾਂ ਤਰੀਕ ਨੂੰ ਪੰਚਾਇਤੀ ਚੋਣਾਂ ਨੂੰ ਲੈ ਕੇ ਜਿਹੜੇ ਕਿ ਨਾਮਜ਼ਦਗੀ ਪੱਤਰ ਪੱਤਰ ਜਿਹੜੇ ਭਰੇ ਜਾ ਰਹੇ ਨੇ, ਵੱਖ-ਵੱਖ ਪਿੰਡਾਂ ਦੇ ਵਿੱਚੋਂ ਅੱਜ ਨਾਮਜ਼ਦਗੀ ਪੱਤਰ ਦਾਖਲ ਕੀਤੇ ਜਾਣੇ ਤੇ ਉਸ ਨਾਮਜ਼ਦਗੀ ਪੱਤਰਾਂ ਦੀ ਆਖਰੀ ਤਰੀਕ ਹੈ ਅੱਜ, ਜਿਸ ਨੂੰ ਲੈ ਕੇ ਸਾਬਕਾ ਸਿਹਤ ਮੰਤਰੀ ਪੰਜਾਬ ਬਲਬੀਰ ਸਿੰਘ ਸਿੱਧੂ ਵੱਲੋਂ ਵੱਡੇ ਪੱਧਰ ਤੇ ਵੱਡੇ ਆਰੋਪ ਜਿਹੜੇ ਕਿ ਹੈਗੇ ਨੇ ਪ੍ਰਸ਼ਾਸਨ ਦੀ ਕਾਰਗੁਜ਼ਾਰੀ ਤੇ ਲਗਾਏ ਨੇ, ਤੇ ਉਹਨਾਂ ਵੱਲੋਂ ਸਿੱਧੇ ਤੌਰ ਤੇ ਕਿਹਾ ਜਾ ਰਿਹਾ ਕਿ ਸਾਡੇ ਜਿਹੜੇ ਜਿੰਨੇ ਵੀ ਨੁਮਾਇੰਦੇ ਨੇ ਕਾਂਗਰਸੀ, ਉਹਨਾਂ ਨੂੰ ਕਿਸੇ ਐਨਓਸੀਜ਼ ਨਹੀਂ ਜਾਰੀ ਕੀਤੀਆਂ ਜਾ ਰਹੀਆਂ, ਪਲੱਸ ਜਿਹੜੇ ਕਿ ਦੂਸਰੇ ਜਿਹੜੇ ਵਿਅਕਤੀ ਆਪਣੇ ਡਾਕੂਮੈਂਟਸ ਲੈ ਕੇ ਜਾ ਵੀ ਰਹੇ ਨੇ। ਤੇ ਆਰਓਜ਼ ਵੱਲੋਂ ਇੱਕ ਪਾਸੇ ਤਾਂ ਜਿਹੜਾ ਕਿ ਹੈਗਾ ਇਲੈਕਸ਼ਨ ਕਮਿਸ਼ਨ ਵੱਲੋਂ ਸ- ਸਪਸ਼ਟ ਸ਼ਬਦਾਂ 'ਚ ਕਿਹਾ ਗਿਆ ਕਿ ਜਿਨ੍ਹਾਂ ਨੂੰ ਐਨਓਸੀ ਜਾਰੀ ਨਹੀਂ ਹੋਈ, ਉਹ ਆਪਣੇ ਉਹ ਲੈ ਕੇ ਕੀ ਕਹਿੰਦੇ ਨੇ ਐਫੀਡੇਵਿਟ ਜਾਂ ਹਲਫੀਆ ਬਿਆਨ ਦਾਖਲ ਅ, ਕਰ ਸਕਦੇ ਨੇ ਤੇ ਉਸ ਤੇ ਉਸ ਨੂੰ ਲੈ ਕੇ ਵੀ ਜਿਹੜੇ ਨਾਮਜ਼ਦਗੀ ਪੱਤਰ ਦਾਖਲ ਹੋਣਗੇ। ਲੇਕਿਨ ਸਾਬਕਾ ਸਿਹਤ ਮੰਤਰੀ ਪੰਜਾਬ ਬਲਬੀਰ ਸਿੰਘ ਸਿੱਧੂ ਵੱਲੋਂ ਇਹ ਆਰੋਪ ਲਗਾਏ ਗਏ ਨੇ ਕਿ ਲਗਾਤਾਰ ਉਹਨਾਂ ਵੱਲੋਂ ਐਨਓਸੀਜ਼ ਅਪਲਾਈ ਕੀਤੇ, ਉਹਨਾਂ ਦੇ ਨੁਮਾਇੰਦਿਆਂ ਵੱਲੋਂ ਐਨਓਸੀਜ਼ ਅਪਲਾਈ ਕੀਤੀਆਂ ਗਈਆਂ ਨੇ ਕਿ ਉਹਨਾਂ ਨੂੰ ਐਨਓਸੀ ਜਾਰੀ ਨਹੀਂ ਕੀਤੀਆਂ ਗਈਆਂ। ਦੂਸਰੇ ਪਾਸੇ ਜਿਹੜੇ ਨੁਮਾਇੰਦੇ ਉਹਨਾਂ ਦੇ ਅ, ਹਲਫੀਆ ਬਿਆਨ ਲੈ ਕੇ ਜਿਹੜੇ ਆਪਣੇ ਨਾਮਜ਼ਦਗੀ ਪੱਤਰ ਦਾਖਲ ਕਰਨ ਜਾ ਰਹੇ ਨੇ, ਉਹਨਾਂ ਨੂੰ ਇਹ ਆਬਜੈਕਸ਼ਨ ਲਗਾਈ ਜਾ ਰਹੀ ਹੈ। ਆਰਓਜ਼ ਵੱਲੋਂ ਇਹ ਲਗਾਤਾਰ ਆਬਜੈਕਸ਼ਨ ਲਾਈ ਜਾ ਰਹੀਆਂ ਕਿ ਉਹਨਾਂ ਵੱਲੋਂ ਜਿਹੜੇ ਨਾ- ਅ, ਹੈਗੇ ਨੇ ਐਨਓਸੀ ਜਿਹੜੀ ਕਿ ਡਾਕੂਮੈਂਟਸ ਦੇ ਵਿੱਚ ਨਹੀਂ ਲਗਾਈ ਗਈ, ਜਿਸ ਕਾਰਨ ਉਹਨਾਂ ਦੇ ਜਿਹੜੇ ਡਾਕੂਮੈਂਟਸ ਨੇ ਉਹ ਜਮ੍ਹਾਂ ਨਹੀਂ ਹੋ ਸਕਦੇ। ਜਿਸ ਨੂੰ ਲੈ ਕੇ ਅ, ਉਹਨਾਂ ਵੱਲੋਂ ਇਹ ਵੀ ਗੱਲ ਕਹੀ ਗਈ ਕਿ ਜੇਕਰ ਉਹਨਾਂ ਦੀ ਗੱਲ ਹੁਣ ਨਹੀਂ ਮੰਨੀ ਜਾਂਦੀ ਤੇ ਉਸ ਤੋਂ ਬਾਅਦ ਇਹ ਮਜਬੂਰ ਹੋਣਗੇ ਪੰਜਾਬ ਹਰਿਆਣਾ ਹਾਈ ਕੋਰਟ ਦਾ ਦਰਵਾਜ਼ਾ ਖਟਕਾਉਣ ਲਈ, ਤੇ ਦੂਸਰੇ ਪਾਸੇ ਇਸ ਪੰਜਾ- ਪੰਚਾਇਤੀ ਚੋਣਾਂ ਨੂੰ ਪੰਜਾਬ ਹਰਿਆਣਾ ਹਾਈ ਕੋਰਟ ਦੇ ਵਿੱਚ ਚੁਣੌਤੀ ਵੀ ਉਹਨਾਂ ਵੱਲੋਂ ਆਉਣ ਵਾਲੇ ਸਮੇਂ ਦਿੱਤੀ ਜਾਏ।
ਚੋਣ ਕਮਿਸ਼ਨ ਵੱਲੋਂ ਇੱਕ ਐਫੀਡੇਵਿਟ ਜਾਰੀ ਕੀਤਾ ਜਿਹੜਾ ਫਾਰਵਰਡ ਜਾਰੀ ਕੀਤਾ ਗਿਆ ਸੀ ਕਿ ਜੇਕਰ ਕਿਸੇ ਨੂੰ ਬਾਈ ਦੇ ਐਨਓਸੀ ਨਹੀਂ ਜਾਰੀ ਹੁੰਦੀ, ਤੁਸੀਂ ਐਫੀਡੇਵਿਟ ਦੇ ਦਿਓ ਕਿ ਤੁਹਾਡੇ ਕੋਈ ਦੇਣਦਾਰੀ ਹੈ ਸਰਕਾਰ ਨੂੰ ਜਾਂ ਕੋਈ ਹੋਰ ਆ, ਅਸੀਂ ਬਾਅਦ ਰਿਸਪੌਂਸਿਬਿਲਟੀ ਕਰਾਂਗੇ ਤੇ ਅਸੀਂ ਦਿਆਂਗੇ। ਲੇਕਿਨ ਉਸ ਐਫੀਡੇਵਿਟ ਦੇ ਬਾਵਜੂਦ ਬਹੁਤ ਸਾਰੇ ਲੋਕਾਂ ਨੂੰ ਜਿਹੜੇ ਆਰਓ ਨੇ ਉੱਥੋਂ ਵਾਪਸ ਭੇਜ ਰਹੇ, ਜਿਹੜੇ ਆਪਾਂ ਨੂੰ ਪਤਾ ਲੱਗ ਗਿਆ ਬੰਦੇ ਕਾਂਗਰਸ ਪਾਰਟੀ ਨਾਲ ਸੰਬੰਧਿਤ ਨੇ। ਪਹਿਲੀ ਗੱਲ ਤਾਂ ਬੀਡੀਓ ਸਾਹਿਬ ਨੇ ਜਿਹੜੇ ਕਾਂਗਰਸੀ ਬੰਦੇ ਸੀ, ਉਹਨਾਂ ਸਾਰਿਆਂ ਨੂੰ, ਕਿਸੇ ਬੰਦੇ ਨੂੰ ਐਨਓਸੀ ਜਾਰੀ ਨਹੀਂ ਕੀਤੀ। ਜੇ ਕੀਤੀ ਹੈ ਤਾਂ ਬਹੁਤ ਅਸੀਂ ਉੱਥੇ ਅ, ਗਏ ਆ, ਪ੍ਰੈਸ਼ਰ ਬਣਾਇਆ ਤਾਂ ਜਾ ਕੇ ਇਹ ਹੋਈਆਂ ਨੇ। ਆ ਤੁਹਾਡੇ ਸਾਹਮਣੇ ਇਹ ਪਿੰਡ ਕੁਰੜੇ ਦੇ ਸਰਪੰਚ ਨੇ ਦਵਿੰਦਰ ਸਿੰਘ ਜੀ, ਔਰ ਇਹ ਇਹਨਾਂ ਨੇ ਇੰਨਾ ਅੱਛਾ ਕੰਮ ਕੀਤਾ ਕਿ ਪਿੰਡ ਦੀ ਬੜੀ ਵੱਡੀ ਸ਼ਾਮਲਾਤ ਬਚਾਈ, ਲੇਕਿਨ ਅੱਜ ਨੂੰ ਸਜ਼ਾ ਮਿਲੇਗੀ, ਇਹਨਾਂ ਦੀ ਐਨਓਸੀ ਜਾਰੀ ਨਹੀਂ ਹੋ ਰਹੀ। ਐਨਓਸੀ ਜਾਰੀ ਨਹੀਂ ਹੋ ਰਹੀ ਤਾਂ ਆਰਓ ਕਹਿੰਦਾ ਤੁਹਾਡੇ ਕੋਲ ਪੇਪਰ ਨਹੀਂ ਲੈਣੇ, ਉਹ ਪੇਪਰ ਤੁਹਾਡੇ ਲੈ ਨਹੀਂ ਸਕਦਾ ਤੇ ਐਨਓਸੀ ਜਾਰੀ ਨਹੀਂ ਹੋਈ। ਜਦੋਂ ਕੋਈ ਇਹ ਕੰਡੀਸ਼ਨ ਹੀ ਹੈ ਨਹੀਂ। ਜੇਕਰ ਸਾਡੇ ਜੇ ਐਨਓਸੀ ਸੀ ਅਪਲਾਈ ਨਾ ਕੀਤੀ ਹੋਵੇ, ਫਿਰ ਸਾਡਾ ਫਾਲਟ ਹੈਗਾ। ਜੇ ਸਾਡਾ ਕੋਈ ਫਾਲਟ, ਸਾਡੇ ਕੋਲ ਰਿਕਵਰੀ ਸੀਗੀ ਤਾਂ ਸਾਨੂੰ ਕੋਈ ਪਹਿਲਾਂ ਨੋਟਿਸ ਜਾਰੀ ਕੀਤਾ, ਇੰਨੇ ਪੈਸੇ ਰਿਕਵਰੀ ਬਣਦੀ ਹੈ, ਜਾਂ ਤੁਸੀਂ ਭਾਈ ਦੋਸ਼ੀ ਹੈਗੇ ਹੋ। ਇੱਕ ਮਹੀਨਾ ਇੱਕ ਸਾਲ ਤੋਂ ਅਸੀਂ ਲੱਗੇ ਹੋਏ ਇਸ ਗੱਲ ਦੇ ਉੱਤੇ, ਉਹਨੂੰ ਲਮਕਾ ਲਮਕਾ ਕੇ ਇੱਥੇ ਲਿਆ। ਜਾਲੀ ਵੋਟਾਂ ਉੱਥੇ ਬਣੀਆਂ ਪਹਿਲਾਂ ਪਿੰਡ ਵਿੱਚ, ਉਹਨਾਂ ਨੇ ਹਾਈ ਕੋਰਟ ਜਾ ਕੇ ਕਟਾਈਆਂ, ਹੁਣ ਜਾਲੀ ਫੇਰ ਉਨੱਤੀ ਤੀਹ ਵੋਟਾਂ ਬਣ ਗਈਆਂ। ਪਰ ਅੱਜ ਦੀ ਡੇਟ 'ਚ ਇਹ ਹਾਲਾਤ ਨੇ ਕਿ ਇੱਥੇ ਕੋਈ ਲੋਕਤੰਤਰ ਦੀ ਗੱਲ ਨਹੀਂ, ਇੱਥੇ ਡਿਕਟੇਟਰਸ਼ਿਪ ਹੋ ਰਹੀ ਹੈ ਔਰ ਸ਼ਰੇਆਮ ਧੱਕਾ ਲੋਕਾਂ ਨਾਲ। ਉੱਥੇ ਜਿਹੜੀਆਂ ਫਾਈਲਾਂ ਵੀ ਜਮ੍ਹਾਂ ਹੋ ਰਹੀਆਂ ਨੇ, ਉਹ ਵੀ ਕਿਵੇਂ ਹੋ ਰਹੀਆਂ ਨੇ ਕਿ ਅੰਦਰ ਦੋ ਚਾਰ ਜਿਹੜੇ ਝਾੜੂ ਦੇ ਅ, ਝੰਡਾ ਬਰਦਾਰ ਨੇ, ਉਹ ਅੰਦਰ ਖੜ੍ਹੇ ਨੇ, ਉਹ ਪਿਕ ਐਂਡ ਚੂਜ਼ ਕਰਕੇ ਫਾਈਲਾਂ ਫੜਦੇ ਨੇ ਤੇ ਬਾਕੀ ਲੇਡੀਜ਼ ਜਿਹੜੀਆਂ ਸਵੇਰੇ ਛੇ ਵਜੇ ਦੀਆਂ ਜਿਹੜੀਆਂ ਲਾਈਨਾਂ 'ਚ ਲੱਗੀਆਂ ਹੋਈਆਂ ਨੇ, ਉਹਨਾਂ ਦੀ ਕੋਈ ਪੁੱਛਤਾਛ ਨਹੀਂ ਹੈ। ਜਿਹੜੀ ਇੰਨਾ ਧੱਕਾ।
ਮੈਂ ਤਾਂ ਪਹਿਲੀ ਵਾਰ ਦੇਖਿਆ, ਅਸੀਂ ਬਥੇਰੇ ਇਲੈਕਸ਼ਨ ਲੜਾਏ ਨੇ ਸਰਪੰਚਾਂ ਨੂੰ, ਅਸੀਂ ਕਦੇ ਆਹ ਨਹੀਂ ਹੋਣ ਦਿੱਤਾ ਕਿ ਬੰਦੇ ਹਰਾਸ ਹੋਣ, ਚਾਹੇ ਵਿਰੋਧੀ ਪਾਰਟੀ ਦਾ ਬੰਦਾ ਕਿਉਂ ਨਾ ਹੋਵੇ, ਉਹਨੂੰ ਵੀ ਅਸੀਂ ਕਹਿੰਦੇ ਲੈ ਭਾਈ ਤੂੰ ਇਲੈਕਸ਼ਨ ਲੜ। ਮੇਰੇ ਦਫ਼ਤਰ ਵਿੱਚ ਚਾਰ ਬੰਦੇ ਬਿਠਾਏ ਹੋਏ ਆ, ਮੈਂ ਇਹ ਨਹੀਂ ਪੁੱਛਿਆ ਤੂੰ ਕਾਗਜ਼ ਕਾਹਦੇ ਵਾਸਤੇ ਭਰਨੇ ਆ, ਕਿਹੜੀ ਪਾਰਟੀ ਨੂੰ ਬਿਲੋਂਗ ਕਰਦਾ। ਮੈਂ ਉਹਦੇ ਸਭ ਦੇ ਫਾਰਮ ਭਰ ਕੇ ਬਕਾਇਦਾ ਉਹਨੂੰ ਬਕਾਇਦਾ ਜਿੰਨੀ ਸਾਰਾ ਕੋਈ ਹੈਲਪ ਦੇ ਉਹ ਕਰਦੇ ਆ। ਅੱਛਾ, ਸਾਡੇ ਖਿਲਾਫ ਹੀ ਖੜਾ ਹੋਵੇ ਕਿਉਂ ਨਾ ਹੋਵੇ ਉਹ। ਪਰ ਇਹ ਲੋਕ ਕੀ ਇਹ ਇਹ ਲੋਕਤੰਤਰ ਹੈ? ਭਗਵੰਤ ਮਾਨ ਜੀ ਨੇ ਤਾਂ ਕਿਹਾ ਸੀ ਵਿਧਾਨ ਸਭਾ ਦੇ ਵਿੱਚ ਕੋਈ ਇੱਕ ਪਹਿਲਾ ਨਿਵੇਕਲਾ ਇਲੈਕਸ਼ਨ ਹੋਊਗਾ, ਆਹ ਇਲੈਕਸ਼ਨ ਹੋਊਗਾ ਨਿਵੇਕਲਾ। ਜੇਕਰ ਤੁਹਾਡੀ ਗੁੱਡਵਿਲ ਹੈਗੀ ਆ, ਤੁਹਾਨੂੰ ਇਹ ਗੁੰਡਾਗਰਦੀ ਕਰਨ ਦੀ ਲੋੜ ਹੀ ਨਹੀਂ। ਜਿਹੜੀ ਅੱਜ ਗੁੰਡਾਗਰਦੀ ਹੋ ਰਹੀ ਹੈ, ਬੜੀ ਬੜੀ ਬਦਇੰਤਜ਼ਾਮ, ਜਿਹੜੀ ਬਦਇੰਤਜ਼ਾਮੀ ਹੈ, ਉੱਥੇ ਲੇਡੀ ਸਵੇਰੇ ਛੇ ਵਜੇ ਲਾਈਨ 'ਚ ਲੱਗੀਆਂ ਹੋਈਆਂ ਨੇ, ਪਰ ਇਹਨਾਂ ਦੇ ਜਿਹੜੇ ਬੁਸ਼ਾ ਕਰਦੇ ਨੇ ਉਹ ਅੰਦਰ ਖੜੇ ਨੇ ਤੇ ਅੰਦਰੋਂ ਆਪਣੇ ਫਾਈਲਾਂ ਫੜ ਫੜ ਕੇ ਜਮ੍ਹਾਂ ਕਰਾਈ ਜਾ ਰਹੇ। ਪਰ ਮੈਨੂੰ ਲੱਗਦਾ ਕਿ ਸ਼ਾਮ ਤੱਕ ਲੋਕਾਂ ਦੀਆਂ ਫਾਈਲਾਂ ਵੀ ਜਮ੍ਹਾਂ ਨਹੀਂ ਹੋਣੀਆਂ। ਇਹ ਸਾਡੇ ਸਰਪੰਚ ਸਾਹਿਬ ਨਾਲ ਇੰਨਾ ਧੱਕਾ ਹੈ ਕਿ ਸਰਪੰਚ ਸਾਹਿਬ ਦੇ ਅੱਠ ਦਸ ਦਿਨ ਤੋਂ ਅਪਲਾਈ ਕੀਤਾ ਐਨਓਸੀ ਵਾਸਤੇ। ਮੈਂ ਪਰਸੋਂ ਬਕਾਇਦਾ ਚੌਥੇ ਮਿਲ ਕੇ ਆਇਆ ਵੀ ਜੇਕਰ ਤੁਸੀਂ ਸਾਨੂੰ ਐਨਓਸੀ ਜਾਰੀ ਨਹੀਂ ਕਰਨੀ, ਸਾਨੂੰ ਇੱਕ ਆਰਡਰ ਪਾਸ ਕਰਕੇ ਦਿਓ, ਅਸੀਂ ਐਨਓਸੀ ਜਾਰੀ ਨਹੀਂ ਕਰ ਸਕਦੇ, ਥੋੜ੍ਹਾ ਜਿਹਾ ਫਾਲਟ ਨੇ, ਅਸੀਂ ਹਾਈ ਕੋਰਟ ਜਾਵਾਂਗੇ, ਸਾਨੂੰ ਹਾਈ ਕੋਰਟ ਰਿਲੀਫ ਮਿਲੂਗਾ। ਹੁਣ ਮੈਂ ਡੀ ਸਾਹਿਬ ਨੂੰ ਮਿਲ ਕੇ ਆਇਆ, ਏ ਡੀ ਸੀ ਜਿਹੜੀ ਡਿਵੈਲਪਮੈਂਟ ਉਹਨਾਂ ਨੂੰ ਮਿਲ ਕੇ ਆਇਆ, ਉਹ ਕਹਿੰਦੇ ਅਬਜ਼ਰਵਰ ਉੱਥੇ ਬੈਠੇ ਸੀ, ਮੈਡਮ ਇੱਕ ਆਏ ਹੋਏ ਸੀ, ਅਸੀਂ ਇਹਦੇ ਵਿੱਚ ਤੁਹਾਨੂੰ ਥੋੜ੍ਹੇ ਸਬਮਿਟ ਕਰਦੇ ਹਾਂ। ਮੈਂ ਦੇਖਦਾ ਕਿੰਨਾ ਕੁ ਕਰਦੇ ਨਹੀਂ ਕਰਦੇ, ਪਰ ਅਸੀਂ ਉਸ ਤੋਂ ਬਾਅਦ ਜੇਕਰ ਸਾਡਾ ਅੱਜ ਕੋਈ ਨਾ ਸੁਣਵਾਈ ਹੋਈ ਤਾਂ ਹਾਈ ਕੋਰਟ ਜ਼ਰੂਰ ਜਾਵਾਂਗੇ।
ਮੈਡਮ, ਇੱਕ ਅੱਜ ਬਲਬੀਰ ਸਿੰਘ ਸਿੱਧੂ, ਸਾਬਕਾ ਸਿਹਤ ਮੰਤਰੀ ਪੰਜਾਬ ਆਏ ਨੇ ਤੇ ਉਹਨਾਂ ਵੱਲੋਂ ਇਹ ਆਰੋਪ ਲਗਾਏ ਜਾ ਰਹੇ ਨੇ ਕਿ ਪ੍ਰਸ਼ਾਸਨ ਵੱਲੋਂ ਉਹ ਕਾਂਗਰਸੀ ਕੈਂਡੀਡੇਟਸ ਨਾਲ ਧੱਕਾ ਕੀਤਾ ਜਾ ਰਿਹਾ, ਪਲੱਸ ਉਹਨਾਂ ਨੂੰ ਐਨਓਸੀਜ਼ ਨਹੀਂ ਜਾਰੀ ਹੋ ਰਹੀਆਂ ਤੇ ਆਰਓਜ਼ ਵੱਲੋਂ ਉਹਨਾਂ ਦੀ ਅੱਜ ਲਾਸਟ ਡੇਟ ਹੈ, ਨੋਮੀਨੇਸ਼ਨ ਫਾਰਮ ਨਹੀਂ ਲਏ ਜਾ ਰਹੇ।
ਦੇਖੋ ਜੀ, ਅਸੀਂ ਮਾਨਯੋਗ ਸਾਬਕਾ ਮੰਤਰੀ ਸਾਹਿਬ ਨੂੰ ਜੀ ਨੂੰ ਵੀ ਦੱਸਿਆ ਹੈ ਤੇ ਤੁਹਾਡੇ ਰਾਹੀਂ ਮੈਂ ਲੋਕਾਂ ਨੂੰ ਵੀ ਅਵਗਤ ਕਰਾਉਣਾ ਚਾਹੁੰਦੀ ਹਾਂ ਕਿ ਪਿਛਲੇ ਦੋ ਦਿਨ ਜਿਹੜੇ ਛੁੱਟੀ ਵਾਲੇ ਦਿਨ ਸੀ, ਉਦੋਂ ਸਾਡੇ ਬੀ ਡੀ ਪੀ ਓ ਦਫ਼ਤਰ, ਏ ਡੀ ਸੀ ਡੀ ਦਫ਼ਤਰ ਅਤੇ ਮੇਰਾ ਦਫ਼ਤਰ ਖੁੱਲ੍ਹਾ ਰਿਹਾ ਔਰ ਬੜੇ ਸਾਰੇ ਲੋਕਾਂ ਦੀਆਂ ਐਪਲੀਕੇਸ਼ਨਸ ਅਸੀਂ ਰਿਸੀਵ ਕਰਕੇ, ਪੂਰਾ ਪ੍ਰੋਸੀਜਰ ਫੋਲੋ ਕਰਕੇ ਉਹਦੀ ਡਿਸਪੋਜ਼ਲ ਵੀ ਕੀਤੀ ਹੈ। ਜਿਹੜੀ ਐਪਲੀਕੇਸ਼ਨਸ ਕੁਛ ਲੇਟ ਆਈਆਂ ਨੇ ਜਾਂ ਕੋਈ ਕੰਪਲੇਂਟਸ ਜਿੱਥੇ ਹੈਗੀਆਂ ਨੇ, ਜਿੱਥੇ ਕੋਈ ਕਾਰਨਵਸ਼ ਕੋਈ ਸਪੀਕਿੰਗ ਆਰਡਰ ਪਾਸ ਕਰਨਾ ਪੈ ਰਿਹਾ, ਤਾਂ ਉਹਦੇ ਵਿੱਚ ਜਿਹੜਾ ਸਮਾਂ ਲੱਗ ਰਿਹਾ ਉਹਨੂੰ ਵੀ ਅਸੀਂ ਛੇਤੀ ਕਰਾ ਰਹੇ ਹਾਂ। ਲੇਕਿਨ ਮਾਨਯੋਗ ਸਟੇਟ ਇਲੈਕਸ਼ਨ ਕਮਿਸ਼ਨ ਵੱਲੋਂ ਆਲਰੇਡੀ ਜਿਹੜੇ ਆਰਡਰਸ ਜਾਰੀ ਕੀਤੇ ਜਾ ਚੁੱਕੇ ਹੈ ਕਿ ਜੇ ਕੋਈ ਐਨ ਓ ਸੀ ਜਾਰੀ ਨਹੀਂ ਕੀਤਾ ਜਾਂਦਾ ਤਾਂ ਆਰ ਓ ਸਾਹਿਬਾਨ ਨੂੰ ਆਲਰੇਡੀ ਹਦਾਇਤ ਹੈ ਕਿ ਸਟੇਟ ਇਲੈਕਸ਼ਨ ਕਮਿਸ਼ਨ ਦੀ ਹਦਾਇਤਾਂ ਅਨੁਸਾਰ ਜਿਹੜੇ ਹੈ ਨੋਮੀਨੇਸ਼ਨ ਪੇਪਰਸ ਰਿਸੀਵ ਕੀਤੇ ਜਾਣ। ਤੇ ਮੈਂ ਨਹੀਂ ਸਮਝਦੀ ਕਿ ਇਸ ਇਸ਼ੂ 'ਤੇ ਕੋਈ ਵੀ ਪੈਨਿਕ ਕਰਨ ਦੀ ਲੋੜ ਹੈ, ਕਿਉਂਕਿ ਸਟੇਟ ਇਲੈਕਸ਼ਨ ਕਮਿਸ਼ਨ ਵੱਲੋਂ ਜਿਹੜੀ ਗਾਈਡਲਾਈਨਸ ਹੈ ਬੜੀ ਸਾਫ਼ ਕਰ ਦਿੱਤੀ ਗਈ ਹੈ ਸਾਰਿਆਂ ਵਾਸਤੇ ਔਰ ਬਿਲਕੁਲ ਨਿਰਪੱਖ ਸ਼ਾਂਤੀਪੂਰਨ ਇਲੈਕਸ਼ਨ ਕਰਾਉਣ ਲਈ ਅਸੀਂ ਸਾਰੇ ਵਚਨਬੱਧ ਹੈ।
ਜੱਪ ਸਟੱਡੀ ਉਹ ਕੰਪਨੀ ਹੈ ਜਿਹਨੇ ਹੁਣੇ ਸਾਢੇ ਪੰਜ ਬੈਂਡ ਦੇ ਨਾਲ ਆਸਟ੍ਰੇਲੀਆ ਦੇ ਵੀਜ਼ੇ ਲਗਵਾ ਕੇ ਦਿੱਤੇ ਨੇ। ਤੁਸੀਂ ਸਿੰਗਲ ਜਾਣਾ, ਸਪਾਊਸ ਜਾਣਾ, ਤਾਂ ਸੌ ਪਰਸੈਂਟ ਵੀਜ਼ਾ ਹਾਸਲ ਕਰ ਸਕਦੇ ਹੋ। ਜੱਪ ਸਟੱਡੀ ਦੇ ਕੋਲੇ ਅੱਜ ਹੀ ਆਓ।